ਮਾਊਂਟ ਹੋਥਮ ਵਿੱਚ ਤੁਹਾਡਾ ਸਵਾਗਤ ਹੈ, ਆਸਟਰੇਲੀਆ ਦੇ ਸਭ ਤੋਂ ਵਧੀਆ ਅਲਪਾਈਨ ਸਥਾਨਾਂ ਵਿੱਚੋਂ ਇੱਕ ਅਤੇ ਬਰਫ਼ ਵਿੱਚ ਆਰਾਮ ਕਰਨ ਲਈ ਸੰਪੂਰਨ ਜਗ੍ਹਾ। ਹੋਥਮ ਆਪਣੇ ਸ਼ਾਨਦਾਰ ਪਾਊਡਰ, ਸੁੰਦਰ ਦ੍ਰਿਸ਼ਾਂ ਅਤੇ ਇੱਕ ਸ਼ਾਂਤ ਪਹਾੜੀ ਮਾਹੌਲ ਲਈ ਜਾਣਿਆ ਜਾਂਦਾ ਹੈ ਜੋ ਤੁਹਾਨੂੰ ਘਰ ਵਰਗਾ ਮਹਿਸੂਸ ਕਰਾਉਂਦਾ ਹੈ।
ਇੱਥੇ ਤੁਹਾਨੂੰ ਖੁੱਲ੍ਹੀਆਂ ਸ਼ੁਰੂਆਤੀ ਢਲਾਣਾਂ ਤੋਂ ਲੈ ਕੇ ਖੜ੍ਹੀਆਂ ਦੌੜਾਂ ਤੱਕ ਸਭ ਕੁਝ ਮਿਲੇਗਾ ਜੋ ਪੇਸ਼ੇਵਰਾਂ ਨੂੰ ਵੀ ਚੁਣੌਤੀ ਦਿੰਦੇ ਹਨ। ਪਰ ਇਹ ਸਭ ਸਕੀਇੰਗ ਬਾਰੇ ਨਹੀਂ ਹੈ।
ਇੱਥੇ ਨਾ ਕੇਵਲ ਸਕੀ ਕਰਨ ਵਾਲਿਆਂ ਲਈ ਰਸਤਾ ਹੈ, ਸਗੋਂ ਉਹਨਾਂ ਲਈ ਵੀ ਜੋ ਤਨਹਾਈ ਵਿੱਚ ਕੁਝ ਲਮਹੇ ਬਿਤਾਉਣਾ ਚਾਹੁੰਦੇ ਹਨ।
ਮਾਊਂਟ ਹੋਥਮ, ਇੱਕ ਅਜਿਹਾ ਸਥਾਨ ਜਿੱਥੇ ਤੁਰੰਤ ਸੱਥ ਮਿਲਦਾ ਹੈ। ਸਫੈਦ ਚਾਦਰ ਵਰਗੀ ਬਰਫ਼ ਹਰੇਕ ਕੋਨੇ ਨੂੰ ਢੱਕ ਲੈਂਦੀ ਹੈ ਅਤੇ ਹਵਾ ਵਿੱਚ ਇੱਕ ਅਜਿਹੀ ਖਾਮੋਸ਼ੀ ਹੁੰਦੀ ਹੈ ਜੋ ਰੂਹ ਨੂੰ ਛੂਹ ਲੈਂਦੀ ਹੈ।
ਮਾਊਂਟ ਹੋਥਮ ਬਾਰੇ ਸਭ ਤੋਂ ਵਧੀਆ ਚੀਜ਼ਾਂ ਵਿੱਚੋਂ ਇੱਕ ਸ਼ਾਂਤੀ ਅਤੇ ਸ਼ਾਂਤ ਹੈ। ਇਹ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਤੁਸੀਂ ਸੱਚਮੁੱਚ ਇਸ ਸਭ ਤੋਂ ਦੂਰ ਜਾ ਸਕਦੇ ਹੋ। ਬਰਫ਼ ਨਾਲ ਢਕੀਆਂ ਪਹਾੜੀਆਂ ਦੀ ਸ਼ਾਂਤੀ ਦਾ ਆਨੰਦ ਮਾਣੋ ਅਤੇ ਬਸ ਸਾਹ ਲਓ।
ਇਹ ਸਿਰਫ਼ ਇੱਕ ਰਿਜ਼ੋਰਟ ਨਹੀਂ, ਇਹ ਇੱਕ ਖੁਲਾਸਾ ਹੈ, ਆਮ ਜ਼ਿੰਦਗੀ ਤੋਂ ਪਲਾਇਨ, ਜਿੱਥੇ ਤੂੰ ਨਾ ਕਿਸੇ ਸ਼ਹਿਰ ਦੀ ਆਵਾਜ਼ ਸੁਣਦਾ, ਨਾ ਲੋਕਾਂ ਦੀ, ਸਿਰਫ਼ ਹਵਾ, ਬਰਫ਼ ਤੇ ਆਪਣੀ ਆਵਾਜ਼।
ਭਾਵੇਂ ਤੁਸੀਂ ਢਲਾਣਾਂ 'ਤੇ ਚੜ੍ਹ ਰਹੇ ਹੋ ਜਾਂ ਸਿਰਫ਼ ਇੱਕ ਦ੍ਰਿਸ਼ ਦੇ ਨਾਲ ਗਰਮ ਚਾਕਲੇਟ ਪੀ ਰਹੇ ਹੋ, ਮਾਊਂਟ ਹੋਥਮ ਸਰਦੀਆਂ ਦੇ ਜਾਦੂ ਨੂੰ ਆਰਾਮ ਕਰਨ, ਰੀਚਾਰਜ ਕਰਨ ਅਤੇ ਆਨੰਦ ਲੈਣ ਬਾਰੇ ਹੈ। ਮੇਰੇ ਨਾਲ ਰਹੋ ਕਿਉਂਕਿ ਮੈਂ ਤੁਹਾਨੂੰ ਆਸਟ੍ਰੇਲੀਆਈ ਸਰਦੀਆਂ ਦਿਖਾਉਂਦਾ ਹਾਂ, ਕਿਉਂਕਿ ਬਹੁਤ ਘੱਟ ਲੋਕ ਇਸ ਨੂੰ ਦੇਖਦੇ ਹਨ।